ਸੋ ਗੁਰੂ ਚਰਨਾਂ ਅੰਦਰ ਮਨੋਬਿਰਤੀਆਂ ਨੂੰ ਜੋੜੀਏ, ਰਸਨਾ ਨੂੰ ਪਵਿੱਤਰ ਕਰੀਏ। ਉਚਾਰਨ ਕਰੋ, ਆਖੋ ਸਤਨਾਮ ਸ੍ਰੀ।
ਸ੍ਰੀ ਵਾਹਿਗੁਰੂ ਸਾਹਿਬ ਜੀ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਦੋਹਰਾ। ਸ੍ਰੀ ਗੁਰੂ ਪਗ ਸੁਰ ਤਰ ਸਰਸ ਸਰਬ ਦਾ ਮੰਗਲ ਖਾਨ।
ਕਵੀ ਜੀ ਹੁਣ ਅੱਗੇ ਅਗਲਾ ਅਧਿਆਇ ਆਰੰਭ ਕਰਦੇ ਨੇ। ਅਧਿਆਇ ਦੀ ਆਰੰਭ ਤੋਂ ਤੋਂ ਪਹਿਲਾਂ ਮੰਗਲ ਉਚਾਰਨ ਕਰਦੇ ਹਨ। ਸਤਿਗੁਰੂ ਸ੍ਰੀ ਗੁਰੂ ਨਾਨਕ ਦੇਵ ਜੀਆਂ ਦੇ ਜਿਹੜੇ ਚਰਨ ਹਨ, ਉਹ ਕਲਪ ਬ੍ਰਿਛ ਦੇ ਸਮਾਨ ਹਨ, ਜਿਹੜੇ ਕਿ ਸਾਰਿਆਂ ਨੂੰ ਖੁਸ਼ੀ ਦੇਣ ਵਾਲੇ ਨੇ, ਪ੍ਰਸੰਨਤਾ ਦੇਣ ਵਾਲੇ ਹਨ, ਸਾਰਿਆਂ ਨੂੰ ਸੁੱਖਾਂ ਦੀ ਖਾਨ ਹਨ, ਸੁੱਖ ਦੇਣ ਵਾਲੇ ਹਨ।
ਦਾਰਿਦ ਬਿਗਨ ਨ ਵਿਆਪਈ ਬਸਹਿ ਹਿਰਦੇ ਗਤ ਦਾਨ।
ਤੇ ਜਿਸ ਦੇ ਹਿਰਦੇ ਦੇ ਵਿੱਚ ਸਤਿਗੁਰੂ ਗਰੀਬ ਨਵਾਜ਼ ਜੀਆਂ ਦੇ ਚਰਨ ਵਸ ਜਾਵਣ, ਸਤਿਗੁਰੂ ਜੀ ਦੇ ਨਾਮ ਰੂਪੀ ਚਰਨ ਹਿਰਦੇ ਦੇ ਵਿੱਚ ਵਸ ਜਾਵਣ, ਉਸ ਨੂੰ ਇੱਥੇ ਕਿਸੇ ਪ੍ਰਕਾਰ ਦੀ ਕੋਈ ਵਿਘਨ ਨਹੀਂ ਲੱਗਦਾ, ਕਿਸੇ ਪ੍ਰਕਾਰ ਦੀ ਰੁਕਾਵਟ ਨਹੀਂ ਆਉਂਦੀ ਹੈ, ਗਰੀਬੀ ਨਹੀਂ ਆਉਂਦੀ ਹੈ ਤੇ ਅੱਗੇ ਵੀ ਮੁਕਤੀ ਦੀ ਦਾਤ ਪ੍ਰਾਪਤ ਹੋਣਾ ਕਰਦੀ ਹੈ। ਐਸੇ ਸਤਿਗੁਰੂ ਗਰੀਬ ਨਵਾਜ਼ ਜੀਆਂ ਦੇ ਪਾਵਨ ਚਰਨਾਂ ਦਾ ਧਿਆਨ ਧਰ ਕੇ ਕਵੀ ਜੀ ਅੱਗੇ ਸੁੰਦਰ ਕਥਾ ਉਚਾਰਨ ਕਰਦੇ ਹਨ।
ਸ੍ਰੀ ਵਾਲਾ ਸੁੰਦਰ ਵਾਚ। ਚੌਪਈ ਜਬ ਹੈ ਬਹੁਤ ਭੂਪਤ ਅਨੁਰਾਗਾ।
ਤੇ ਇਸ ਤਰ੍ਹਾਂ ਕਵੀ ਜੀ ਵਿਖਿਆਨ ਕਰਦੇ ਨੇ ਕਿ ਜਦੋਂ ਰਾਜੇ ਸ਼ਿਵਨਾਭ ਦੇ ਹਿਰਦੇ ਦੇ ਵਿੱਚ ਬਹੁਤ ਪ੍ਰੇਮ ਪੈਦਾ ਹੋਇਆ ਹੈ ਸਤਿਗੁਰੂ ਗਰੀਬ ਨਵਾਜ਼ ਜੀਆਂ ਦੇ ਪ੍ਰਥਾਏ, ਇਸ ਤਰ੍ਹਾਂ ਦੀ ਅਵਸਥਾ ਬਣ ਗਈ ਹੈ ਕਿ ਭੁੱਖ ਨਹੀਂ ਲੱਗਦੀ, ਪਿਆਸ ਨਹੀਂ ਲੱਗਦੀ, ਨੀਂਦ ਨਹੀਂ ਆਉਣਾ ਕਰਦੀ, ਸ਼ਾਂਤੀ ਨਹੀਂ ਆਉਂਦੀ ਹੈ। ਮੈਂ ਨੀਰ ਵਹਿ ਵਹਿ ਚੱਲੇ ਜੀਉ ਵਾਲੀ ਅਵਸਥਾ ਬਣ ਗਈ ਹੈ ਕਿ ਸਤਿਗੁਰੂ ਗਰੀਬ ਨਵਾਜ਼ ਜੀਆਂ ਦੇ ਦਰਸ਼ਨਾਂ ਤੋਂ ਬਿਨਾਂ ਸ਼ਾਂਤੀ ਨਹੀਂ ਆਉਣਾ ਕਰਦੀ ਹੈ। ਜਦੋਂ ਰਾਜੇ ਦੇ ਹਿਰਦੇ ਵਿੱਚ ਇਤਨਾ ਪ੍ਰੇਮ ਪ੍ਰਗਟ ਹੋਇਆ ਹੈ, ਇਸ ਤਰ੍ਹਾਂ ਦੀ ਅਵਸਥਾ ਬਣੀ ਹੈ।
ਰੰਗਿਓ ਪ੍ਰੇਮ ਰੰਗ ਵਡ ਭਾਗਾ।
ਜਦੋਂ ਰਾਜਾ ਸਤਿਗੁਰੂ ਗਰੀਬ ਨਵਾਜ਼ ਜੀਆਂ ਦੇ ਪ੍ਰੇਮ ਦੇ ਵਿੱਚ ਰੰਗਿਆ ਗਿਆ ਹੈ, ਵੱਡਿਆਂ ਭਾਗਾਂ ਵਾਲਾ।
ਸੁਣਿਓ ਸ਼ਰੋਵਨ ਜੋ ਹੁਤੇ ਫਕੀਰਾ।
ਜਿਹੜੇ ਉੱਥੋਂ ਦੇ ਨਗਰ ਦੇ ਫਕੀਰ ਸਨ, ਜਿਹੜੇ ਨੇੜੇ ਤੇੜੇ ਦੇ ਹੋਰ ਫਕੀਰ ਸਨ, ਉਹਨਾਂ ਨੇ ਜਦੋਂ ਇਸ ਤਰ੍ਹਾਂ ਫਕੀਰਾਂ ਨੇ ਸੁਣਿਆ ਹੈ ਕਿ ਰਾਜੇ ਦਾ ਇਸ ਤਰ੍ਹਾਂ ਦਾ ਹਾਲ ਹੋਇਆ ਪਿਆ ਹੈ, ਜਦੋਂ ਇਹ ਖਬਰ ਸੁਣੀ ਕਿ ਰਾਜਾ ਗੁਰੂ ਨਾਨਕ ਸਾਹਿਬ ਜੀਆਂ ਦੇ ਦਰਸ਼ਨਾਂ ਨੂੰ ਵਿਆਕੁਲ ਹੈ, ਤੇ ਇਸ ਤਰ੍ਹਾਂ ਦੀ ਖਬਰ ਸੁਣ ਕਰਕੇ
ਕੇਤਕ ਢਿੱਗ ਪਹੁੰਚੇ ਨਿਰਪ ਧੀਰਾ।
ਤੇ ਕੁਝ ਕੁ ਰਾਜੇ ਨੂੰ ਧੀਰਜ ਦੇਣ ਵਾਸਤੇ ਤੇ ਰਾਜੇ ਦੇ ਪਾਸ ਪਹੁੰਚਣ ਲੱਗੇ। ਰਾਜੇ ਦੇ ਪਾਸ ਜਾ ਕਰਕੇ ਕੁਝ ਕੁ ਤਾਂ ਧੀਰਜ ਦਿਆ ਕਰਨ ਤੇ ਕੁਝ ਕੁ ਰਾਜੇ ਦੇ ਪਾਸ ਪਹੁੰਚ ਕਰਕੇ ਤੇ ਆਪਣਾ ਹੋਰ ਆਪਣੇ ਢੰਗ ਦੇ ਨਾਲ ਜਾ ਕਰਕੇ ਰਾਜੇ ਨੂੰ ਆਪਣਾ ਨਾਮ ਨਾਨਕ ਦੱਸ ਕਰਕੇ, ਭੇਖ ਦਿਖਾ ਕਰਕੇ ਤੇ ਧਨ ਲੈਣ ਦੀ ਜਾਂ ਹੋਰ ਕਿਸੇ ਆਸ ਨੂੰ ਰੱਖ ਕਰਕੇ ਰਾਜੇ ਦੇ ਪਾਸ ਜਾਇਆ ਕਰਨ। ਹੁਣ ਕਵੀ ਜੀ ਅੱਗੇ ਦੱਸਦੇ ਹਨ।
ਨਾਮ ਆਪਨੋ ਨਾਨਕ ਧਰ ਕੈ।
ਤੇ ਕੁਝ ਕੁ ਤਾਂ ਆਪਣਾ ਨਾਮ ਨਾਨਕ ਰੱਖ ਕਰਕੇ, ਕਿ ਜਦੋਂ ਸੁਣਿਆ ਪਤਾ ਲੱਗਿਆ ਰਾਜੇ ਨੂੰ ਨਾਨਕ ਸਾਹਿਬ ਜੀ ਦਰਸ਼ਨਾਂ ਦੀ ਇੱਛਾ ਹੈ, ਤੇ ਆਪਣਾ ਨਾਮ ਨਾਨਕ ਰੱਖ ਕਰਕੇ ਰਾਜੇ ਦੇ ਪਾਸ ਪਹੁੰਚਣ ਲੱਗੇ ਹਨ।
ਪੁਰ ਕੇ ਨਰਨ ਸੁਨਾਇਓ ਚਰਕੈ।
ਤੇ ਇਸ ਤਰ੍ਹਾਂ ਜਦੋਂ ਨਗਰ ਦੇ ਮਨੁੱਖਾਂ ਨੂੰ ਪਤਾ ਲੱਗਿਆ, ਫਕੀਰਾਂ ਨੂੰ ਦੱਸਿਆ ਹੈ, ਤੇ ਫਕੀਰ ਜਿਹੜੇ ਹਨ ਆਪਣਾ ਨਾਮ ਨਾਨਕ ਧਰ ਕੇ ਰਾਜੇ ਦੇ ਪਾਸ ਪਹੁੰਚਣ ਲੱਗੇ ਹਨ।
ਜਬ ਨਿਜ ਸਰੋਨ ਸੁਨਹਿ ਅਵਨੀਪਾ।
ਤੇ ਜਦੋਂ ਰਾਜਾ ਆਪਣੇ ਕੰਨਾਂ ਦੇ ਵਿੱਚ ਸੁਣਦਾ ਕਿ ਕੋਈ ਫਕੀਰ ਆਇਆ ਹੈ, ਕੋਈ ਨਾਨਕ ਨਾਮ ਦਾ ਫਕੀਰ ਆਇਆ ਹੈ,
ਚੱਲ ਕਰ ਆਵਹਿ ਤਿਨਹਿ ਸਮੀਪਾ।
ਤੇ ਰਾਜਾ ਫਿਰ ਬੜੀ ਇੱਛਾ ਦੇ ਨਾਲ ਚੱਲ ਕਰਕੇ ਉਹਨਾਂ ਦੇ ਪਾਸ ਆਇਆ ਕਰੇ ਕਿ ਹੋ ਸਕਦਾ ਇਸ ਵਾਰ ਗੁਰੂ ਨਾਨਕ ਸਾਹਿਬ ਆਏ ਹੋਣ। ਜਦੋਂ ਇੱਕ ਫਕੀਰ ਆਇਆ, ਆਪਣਾ ਨਾਮ ਨਾਨਕ ਰੱਖਿਆ, ਚਲਾ ਗਿਆ, ਦੂਸਰਾ ਆਇਆ, ਤੀਸਰਾ ਆਇਆ, ਚੌਥਾ ਆਇਆ। ਇਸ ਤਰ੍ਹਾਂ ਜਦੋਂ ਫਕੀਰ ਆਉਣ ਲੱਗੇ, ਆਪਣਾ ਆਪਣਾ ਨਾਮ ਨਾਨਕ ਦੱਸਿਆ ਕਰਨ ਕਿ ਅਸੀਂ ਨਾਨਕ ਹਾਂ, ਅਸੀਂ ਨਾਨਕ ਹਾਂ। ਰਾਜੇ ਦੇ ਮਨ ਦੇ ਵਿੱਚ ਹੋਇਆ ਕਰੇ ਕਿ ਸ਼ਾਇਦ ਹੋ ਸਕਦਾ ਇਸ ਵਾਰੀ ਗੁਰੂ ਨਾਨਕ ਸਾਹਿਬ ਮੇਰੇ ਤੇ ਤੁੱਠ ਕਰਕੇ ਮੈਨੂੰ ਦਰਸ਼ਨ ਦੇਣ ਵਾਸਤੇ ਆਏ ਹੋਣ। ਤੇ ਹਰ ਵਾਰੀ ਰਾਜਾ ਚੱਲ ਕਰਕੇ ਉਹਨਾਂ ਦੇ ਦਰਸ਼ਨਾਂ ਵਾਸਤੇ ਜਾਇਆ ਕਰੇ ਤੇ ਜਾ ਕਰਕੇ ਜਦੋਂ ਉਹਨਾਂ ਨੂੰ ਪੁੱਛਿਆ ਕਰੇ ਤੇ ਫਿਰ ਉਹਨਾਂ ਨੂੰ ਜਵਾਬ ਨਾ ਆਇਆ ਕਰੇ। ਇਸ ਤਰ੍ਹਾਂ ਜਦੋਂ ਰਾਜਾ ਹਰ ਵਾਰੀ ਇੱਛਾ ਦੇ ਅਨੁਸਾਰ ਚੱਲ ਕਰਕੇ ਉਹਨਾਂ ਦੇ ਪਾਸ ਪਹੁੰਚਣ ਲੱਗਿਆ ਹੈ,
ਬੈਸੇ ਸੰਸੇ ਕੋ ਜਬ ਪੂਛੇ।
ਤੇ ਜਾ ਕਰਕੇ ਜਦੋਂ ਆਪਣਾ ਸ਼ੰਕਾ ਉਹਨਾਂ ਫਕੀਰਾਂ ਨੂੰ ਪੁੱਛਿਆ ਕਰਨ,
ਕਛ ਨਾ ਬਤਾਵਹਿ ਗਿਆਨਹਿ ਛੂਛੇ।
ਤੇ ਫਿਰ ਉਹ ਕੁਛ ਨਾ ਬਤਾਵੇ, ਕੁਝ ਦੱਸ ਨਹੀਂ ਸਕਦੇ, ਕਿਉਂਕਿ ਗਿਆਨ ਤੋਂ ਖਾਲੀ ਨੇ, ਗਿਆਨ ਤੋਂ ਹੀਣੇ ਹਨ। ਤੇ ਗਿਆਨ ਤੋਂ ਹੀਣ ਹੋਣ ਕਰਕੇ ਤੇ ਰਾਜੇ ਦਾ ਸ਼ੰਕਾ ਦੂਰ ਨਹੀਂ ਕਰ ਸਕਦੇ, ਰਾਜੇ ਨੂੰ ਕੁਝ ਦੱਸ ਨਹੀਂ ਸਕਦੇ ਹਨ।
ਅਸ ਬਿਧ ਦੇਖ ਸੋਚ ਕਰ ਰਾਜਾ।
ਤੇ ਇਸ ਤਰ੍ਹਾਂ ਦੇਖ ਕਰਕੇ ਸੋਚ ਸੋਚ ਕਰਕੇ ਜਿਹੜਾ ਰਾਜਾ ਹੈ
ਔਰ ਕਿਉ ਪਰਖਨ ਕੋ ਰਾਜਾ।
ਉਸ ਨੇ ਉਹਨਾਂ ਨੂੰ ਪਰਖਣ ਵਾਸਤੇ ਸਲਾਹ ਬਣਾ ਲਈ। ਹੁਣ ਪਰਖਣ ਦਾ ਨਿਸ਼ਚਾ ਕਰ ਲਿਆ ਕਿ ਉਹ ਜਿਹੜਾ ਵੀ ਕੋਈ ਫਕੀਰ ਆਵੇਗਾ ਪਹਿਲਾਂ ਉਸ ਦੀ ਪਰਖ ਕਰਾਂਗਾ ਤੇ ਫਿਰ ਜੇ ਪਰਖ ਦੇ ਵਿੱਚ ਪੂਰਾ ਉਤਰਿਆ ਤੇ ਫਿਰ ਉਹਦੇ ਦਰਸ਼ਨਾਂ ਵਾਸਤੇ ਜਾਵਾਂਗਾ। ਇਸ ਤਰ੍ਹਾਂ ਰਾਜੇ ਨੇ ਕਰਨਾ ਸ਼ੁਰੂ ਕਰ ਦਿੱਤਾ ਹੈ।
ਹੁਤੀ ਤਹਾਂ ਜੋ ਸੁੰਦਰ ਨਾਰੀ।
ਉਥੋਂ ਦੀ ਉਸ ਨਗਰ ਦੀਆਂ, ਰਾਜੇ ਦੀਆਂ ਜਿਹੜੀਆਂ ਨਗਰ ਦੀਆਂ ਸੁੰਦਰ ਇਸਤਰੀਆਂ ਹਨ, ਪਰਖਣ ਵਾਸਤੇ ਹੁਣ ਰਾਜੇ ਨੇ ਇਹ ਕੰਮ ਕੀਤਾ ਹੈ।
ਤਿਨ ਸੋ ਐਸੀ ਗਿਰਾ ਉਚਾਰੀ।
ਉਹਨਾਂ ਸੁੰਦਰ ਇਸਤਰੀਆਂ ਨੂੰ ਇਸ ਤਰ੍ਹਾਂ ਬਾਣੀ ਕਹੀ ਹੈ, ਇਸ ਤਰ੍ਹਾਂ ਕਹਿਣਾ ਕੀਤਾ ਹੈ
ਜੋ ਪੁਰ ਬਿਖੈ ਵਿਦੇਸ਼ੀ ਆਵਹਿ।
ਕਿ ਇਸ ਨਗਰ ਦੇ ਵਿੱਚ ਜਿਹੜਾ ਵੀ ਕੋਈ ਵਿਦੇਸ਼ੀ ਆਵੇ, ਭਾਵ ਕਿ ਜੇ ਵੀ ਕੋਈ ਜੋ ਵੀ ਕੋਈ ਸਮੁੰਦਰ ਦੇ ਪਾਰ ਤੋਂ ਚੱਲ ਕਰਕੇ ਆਵੇ, ਕੋਈ ਵਿਦੇਸ਼ ਤੋਂ ਚੱਲ ਕਰਕੇ ਆਉਣਾ ਕਰੇ।
ਵੇਖ ਫਕੀਰ ਜੋ ਸੰਤ ਕਹਾਵਹਿ।
ਤੇ ਖਾਸ ਕਰਕੇ ਹਦਾਇਤ ਕਰ ਦਿੱਤੀ ਕਿ ਜਿਹਦਾ ਲਿਬਾਸ ਫਕੀਰਾਂ ਵਾਲਾ ਹੋਵੇ, ਜਿਹੜਾ ਆਪਣੇ ਆਪ ਨੂੰ ਸੰਤ ਅਖਵਾਉਂਦਾ ਹੋਵੇ, ਜਿਹੜਾ ਆਖੇ ਮੇਰਾ ਨਾਮ ਨਾਨਕ ਹੈ, ਮੈਂ ਫਲਾਣਾ ਸੰਤ ਹਾਂ, ਮੈਂ ਫਲਾਣਾ ਫਕੀਰ ਹਾਂ। ਇਸ ਤਰ੍ਹਾਂ ਪਰਖਣ ਵਾਸਤੇ ਹਦਾਇਤ ਕਰ ਦਿੱਤੀ ਕਿ ਜਿਹੜਾ ਆਪਣੇ ਆਪ ਨੂੰ ਸੰਤ ਅਖਵਾਉਂਦਾ ਹੋਵੇ ਤੇ ਲਿਬਾਸ ਜਿਸ ਦਾ ਫਕੀਰਾਂ ਵਾਲਾ ਹੋਵੇ।
ਕਰਹੁ ਜਾਏ ਨਿਸਮਹਿ ਤਿਹ ਸੇਵਾ।
ਰਾਤ ਨੂੰ ਜਾ ਕਰਕੇ ਤੁਸੀਂ ਉਹਨਾਂ ਦੀ ਸੇਵਾ ਕਰਨੀ, ਰਾਤ ਨੂੰ ਜਾ ਕਰਕੇ ਉਹਨਾਂ ਦੇ ਪਾਸ ਤੁਸੀਂ ਰੁਕਣਾ ਹੈ।
ਪੂਰ ਊਰ ਕੋ ਲਖਵਹਿ ਭੇਵਾ।
ਤੇ ਫਿਰ ਇਸ ਤਰ੍ਹਾਂ ਸਾਨੂੰ ਪੂਰੇ ਦਾ ਤੇ ਊਰ ਖਾਲੀ ਦਾ, ਊਣੇ ਦਾ ਪਤਾ ਲੱਗ ਜਾਵੇਗਾ ਕਿ ਕਿਹੜਾ ਸੰਤ, ਕਿਹੜਾ ਫਕੀਰ ਪੂਰਨ ਹੈ ਤੇ ਕਿਹੜਾ ਗਿਆਨ ਤੋਂ ਹੀਣਾ ਹੈ, ਕਿਹੜਾ ਪਖੰਡੀ ਹੈ। ਇਸ ਤਰ੍ਹਾਂ ਪਤਾ ਲੱਗ ਜਾਵੇਗਾ, ਪਰਖ ਹੋ ਜਾਵੇਗੀ।
ਜਬ ਤੁਮ ਪੂਰਨ ਦੇਖਹੁ ਕੋ।
ਤੇ ਜਦੋਂ ਤੁਸੀਂ ਕਿਸੇ ਫਕੀਰ ਨੂੰ ਪੂਰਨ ਦੇਖੋ, ਤੁਹਾਨੂੰ ਲੱਗੇ ਕੋਈ ਫਕੀਰ ਪੂਰਨ ਹੈ, ਆਪਣੇ ਆਤਮ ਸਰੂਪ ਕਰਕੇ ਪੂਰਨ ਹੈ, ਕਹਿਣੀ ਕਥਨੀ ਦਾ ਪੂਰਾ ਹੈ, ਜਿਹੜਾ ਤੁਹਾਨੂੰ ਇਸ ਤਰ੍ਹਾਂ ਲੱਗਣਾ ਕਰੇ,
ਆਨ ਬਤਾਵਹੁ ਮੁਝ ਢਿਗ ਸੋਊ।
ਤੇ ਫਿਰ ਛੇਤੀ ਦੇ ਨਾਲ ਤੁਸੀਂ ਮੇਰੇ ਕੋਲ ਆ ਕਰਕੇ ਤੇ ਮੈਨੂੰ ਉਸ ਦੇ ਬਾਰੇ ਦੱਸਣਾ ਕਰਿਓ, ਮੈਨੂੰ ਉਸ ਦੇ ਬਾਰੇ ਖਬਰ ਦੇਣਾ ਕਰਿਓ।
ਸੁਨ ਕਰ ਬਚਨ ਕਹਿ ਜੋ ਰਾਜਾ।
ਇਸ ਤਰ੍ਹਾਂ ਜਿਹੜੇ ਰਾਜੇ ਨੇ ਬਚਨ ਕਹੇ ਹਨ, ਉਹਨਾਂ ਇਸਤਰੀਆਂ ਨੇ ਸੁਣੇ ਹਨ ਤੇ ਸੁਣ ਕਰਕੇ
ਕਰਨ ਲਗੀ ਤਿਹ ਤੈਸੋ ਕਾਜਾ।
ਉਹ ਜਿਹੜੀਆਂ ਇਸਤਰੀਆਂ ਨੇ ਜਿਵੇਂ ਰਾਜੇ ਨੇ ਬਚਨ ਕਹੇ ਨੇ ਉਸੇ ਅਨੁਸਾਰ ਕਰਨ ਲੱਗ ਪਈਆਂ ਹਨ। ਜਿਹੜਾ ਵੀ ਕੋਈ ਫਕੀਰ ਆਉਂਦਾ ਉਸ ਦੀ ਸੇਵਾ ਕਰਨ ਲੱਗ ਪਈਆਂ ਹਨ।
ਸੁਨ ਕਰ ਬਚਨ ਕਹਿ ਸੋ ਰਾਜਾ। ਜਬ ਫਕੀਰ ਕੋ ਪੁਰ ਮਹਿ ਆਵਹਿ।
ਫਿਰ ਜਦੋਂ ਵੀ ਕੋਈ ਫਕੀਰ ਨਗਰ ਦੇ ਵਿੱਚ ਆਉਂਦਾ, ਕੋਈ ਵੀ ਫਕੀਰ ਬਾਹਰੋਂ ਚੱਲ ਕਰਕੇ, ਵਿਦੇਸ਼ ਤੋਂ ਚੱਲ ਕਰਕੇ ਆਉਂਦਾ,
ਲਾਏ ਸਿੰਗਾਰ ਤਾਸ ਢਿਗ ਜਾਵਹਿ।
ਫਿਰ ਸ਼ਿੰਗਾਰ ਕਰਕੇ ਸਜ ਧਜ ਕੇ ਤੇ ਉਸ ਫਕੀਰ ਦੇ ਪਾਸ ਜਾਣਾ ਕਰਦੀਆਂ ਹਨ।
ਨੈਣ ਕੋਰ ਜਿਨ ਬਾਤ ਸਮਾਨਾ।
ਜਿਨ੍ਹਾਂ ਦੇ ਨੈਣ ਕੋਰ, ਨੇਤਰਾਂ ਦੇ ਜਿਹੜੇ ਕਿਨਾਰੇ ਹਨ, ਉਹ ਬਾਣ ਸਮਾਨਾ, ਤੀਰਾਂ ਦੇ ਸਮਾਨ ਬੜੇ ਸੁੰਦਰ ਨੇ, ਬੜੇ ਤਿੱਖੇ ਨੈਣ ਤੇ ਨਕਸ਼ ਹਨ, ਜਿਨ੍ਹਾਂ ਦੇ ਇਸ ਤਰ੍ਹਾਂ ਦੇ ਤੀਰਾਂ ਵਰਗੇ ਸੁੰਦਰ ਨੇਤਰ ਹਨ।
ਧਨੁਖ ਸੋ ਭ੍ਰਿਕੁਟੀ ਕੁਟਲ ਮਹਾਨਾ।
ਤੇ ਜਿਨ੍ਹਾਂ ਦੇ ਭਰਵੱਟੇ ਧਨਖ ਦੇ ਸਮਾਨ ਹਨ, ਕੁਟਲ ਮਹਾਨਾ, ਬੜੇ ਹੀ ਸੁੰਦਰ ਹਨ, ਬੜੇ ਹੀ ਭਰਵੱਟੇ ਜਿਹੜੇ ਟੇਢੇ ਹਨ।
ਜੋ ਦੇਖੈ ਤਹ ਤੀਖੇ ਲਾਗੈ।
ਤੇ ਜਿਹੜਾ ਵੀ ਉਹਨਾਂ ਦੇ ਨੇਤਰਾਂ ਵੱਲ ਦੇਖਦਾ, ਉਹ ਨੇਤਰਾਂ ਵਰਗੇ, ਤੀਰਾਂ ਵਰਗੇ ਤਿੱਖੇ ਤੇ ਨੈਣ ਤੇ ਨਕਸ਼, ਜਿਹੜਾ ਵੀ ਦੇਖਦਾ ਉਸ ਨੂੰ ਤਿੱਖੇ ਲੱਗਣਾ ਕਰਦੇ, ਉਸ ਦੇ ਹਿਰਦੇ ਨੂੰ ਵਿੰਨ ਜਾਂਦੇ, ਭਾਵ ਸੁੰਦਰਤਾ ਉਹਨਾਂ ਨੂੰ ਮੋਹਿਤ ਕਰ ਲੈਣਾ ਕਰਦੀ।
ਤਤ ਖਿਨ ਧੀਰਜ ਧਰਮ ਸੁਭਾਗੈ।
ਤੇ ਜਿਹੜਾ ਵੀ ਦੇਖਦਾ ਉਸਦਾ ਧੀਰਜ ਧਰਮ ਉਹਨਾਂ ਨੂੰ ਵੇਖ ਕਰਕੇ ਤੇ ਉਸੇ ਸਮੇਂ ਨਾਸ਼ ਹੋ ਜਾਂਦਾ।
ਜਿਹੜਾ ਕੋਈ ਧਰਮੀ ਵੀ ਹੁੰਦਾ, ਉਹਨਾਂ ਨੂੰ ਇਹਨਾਂ ਦੀ ਸੁੰਦਰਤਾ ਨੂੰ ਦੇਖ ਕਰਕੇ ਉੱਤੇ ਮੋਹਿਤ ਹੋ ਜਾਂਦਾ, ਉਹਦਾ ਧੀਰਜ ਟੁੱਟ ਜਾਂਦਾ, ਧਰਮ ਟੁੱਟ ਜਾਂਦਾ, ਨਾਸ਼ ਹੋ ਜਾਂਦਾ।
ਜਿਨ ਕੋ ਪਿਖ ਸੁਰ ਮੁਨ ਜਤ ਤਿਆਗੈ।
ਜਿਸ ਨੂੰ ਦੇਖ ਕਰਕੇ, ਜਿਨ੍ਹਾਂ ਦੀ ਸੁੰਦਰਤਾ ਨੂੰ ਦੇਖ ਕਰਕੇ ਜਿਹੜੇ ਸੁਰ ਦੇਵਤੇ ਹਨ, ਫਿਰ ਮੁਨ ਮੁਨੀ ਜਨ ਹਨ, ਜਤ ਤਿਆਗੈ, ਆਪਣੇ ਜਤ ਨੂੰ ਛੱਡ ਦੇਣਾ ਕਰਦੇ ਹਨ, ਜਤ ਸਤ ਤੋਂ ਬਾਹਰ ਹੋ ਜਾਂਦੇ ਹਨ।
ਕਿਆ ਕਲ ਨਰ ਬਪਰੇ ਤਿਨ ਆਗੈ।
ਤੇ ਜਿਹੜੇ ਕਲਯੁਗ ਦੇ ਮਨੁੱਖ ਨੇ, ਉਹ ਤਾਂ ਵਿਚਾਰੇ ਉਹਨਾਂ ਦੇ ਸਾਹਮਣੇ ਕੀ ਹਨ? ਭਾਵ ਕਿ ਜਿਹੜੇ ਕਲਯੁਗ ਦੇ ਆਮ ਜਿਹੇ ਮਨੁੱਖ ਹਨ, ਉਹ ਤਾਂ ਉਹਨਾਂ ਦੇ ਸਾਹਮਣੇ ਕੀ ਟਿਕ ਸਕਦੇ ਨੇ? ਜਦੋਂ ਦੇਵਤੇ ਤੇ ਮਨੁੱਖ ਜਿਹੜੇ ਦੇਵਤੇ ਹਨ, ਵੱਡੇ ਵੱਡੇ ਜਪੀ ਹੋਏ ਹਨ, ਵੱਡੇ ਵੱਡੇ ਤਪੀ ਹਨ, ਐਸੇ ਸੁੰਦਰ ਇਸਤਰੀਆਂ ਦੇ ਸੁੰਦਰਤਾ ਨੂੰ ਵੇਖ ਕਰਕੇ ਮੋਹਿਤ ਹੋ ਗਏ ਤੇ ਉਹਨਾਂ ਦੇ ਜਿਹੜੇ ਜਪ ਤਪ ਹਨ ਨਾਸ਼ ਹੋ ਜਾਂਦੇ ਨੇ। ਜਿਵੇਂ ਗੁਰਬਾਣੀ ਦੇ ਵਿੱਚ ਫਰਮਾਨ ਆਉਂਦਾ ਹੈ ਨਾ, ਜਗ ਇਸਨਾਨ ਤਾਪ ਥਾਨ ਖੰਡੇ, ਕਿ ਇਸ ਮਾਇਆ ਨੇ ਵੱਡੇ ਵੱਡੇ ਜਪੀਆਂ ਦੇ ਜਪ ਖਤਮ ਕਰ ਦਿੱਤੇ, ਵੱਡੇ ਵੱਡੇ ਤਪੀਆਂ ਦੇ ਤਪ ਖਤਮ ਕਰ ਦਿੱਤੇ ਹਨ। ਇਹ ਜਿਹੜੀ ਮਾਇਆ ਹੈ, ਕਾਮ ਕ੍ਰੋਧ ਲੋਭ ਮੋਹ ਹੰਕਾਰ ਵਿਕਾਰ ਹਨ, ਇਹ ਬੜੇ ਹੀ ਹਾਵੀ ਹਨ। ਤੇ ਇਸ ਤਰ੍ਹਾਂ ਜਿਹੜਾ ਵੀ ਉਹਨਾਂ ਨੂੰ ਦੇਖਦਾ ਮੋਹਿਤ ਹੋ ਜਾਂਦਾ ਹੈ ਤੇ ਉਸ ਦਾ ਧੀਰਜ ਧਰਮ ਸਭ ਨਾਸ਼ ਹੋ ਜਾਂਦਾ ਹੈ।
ਅਨਿਕ ਫਕੀਰ ਕਰਤ ਵਿਭਚਾਰਾ।
ਅਨੇਕਾਂ ਫਕੀਰ ਜਿਹੜੇ ਵਿਦੇਸ਼ ਤੋਂ ਚੱਲ ਕਰਕੇ ਆਉਂਦੇ, ਇਹ ਜਿਹੜੀਆਂ ਤ੍ਰਿਆ ਹਨ, ਇਸਤਰੀਆਂ ਹਨ, ਉਹਨਾਂ ਦੇ ਪਾਸ ਚੱਲ ਕਰਕੇ ਜਾਂਦੀਆਂ ਤੇ ਇਹਨਾਂ ਦੇ ਸਰੂਪ ਨੂੰ ਦੇਖ ਕਰਕੇ ਲੁਭਾਏਮਾਨ ਹੋ ਜਾਂਦੇ ਤੇ ਇਹਨਾਂ ਦੇ ਨਾਲ ਵਿਭਚਾਰ ਕਮਾਉਣ ਲੱਗ ਪੈਂਦੇ ਹਨ, ਵਿਭਚਾਰ ਕਮਾਉਂਦੇ ਹਨ।
ਧਰਮ ਭ੍ਰਿਸ਼ਟ ਹਵੈ ਜਾਤ ਗਵਾਰਾ।
ਤੇ ਉਹ ਜਿਹੜੇ ਗਵਾਰ ਮੂਰਖ ਹਨ, ਇਹਨਾਂ ਦੇ ਨਾਲ ਵਿਭਚਾਰ ਕਮਾ ਕੇ ਆਪਣੇ ਧਰਮ ਤੋਂ ਭ੍ਰਿਸ਼ਟ ਹੋ ਜਾਂਦੇ, ਕਿਉਂਕਿ ਰਾਜੇ ਦੀ ਚਾਲ ਨੂੰ ਸਮਝਦੇ ਨਹੀਂ ਕਿ ਰਾਜੇ ਨੇ ਪਰਖਣ ਵਾਸਤੇ ਇਸ ਤਰ੍ਹਾਂ ਦਾ ਕਾਰਜ ਕੀਤਾ ਹੈ। ਉਹਨਾਂ ਦੇ ਨਾਲ ਮੰਦ ਕਰਮ ਕਰਕੇ ਵਿਭਚਾਰ ਕਮਾ ਕਰਕੇ ਤੇ ਆਪਣੇ ਧਰਮ ਤੋਂ ਡੋਲ ਜਾਂਦੇ ਹਨ, ਆਪਣੇ ਧਰਮ ਤੋਂ ਭ੍ਰਿਸ਼ਟ ਹੋ ਜਾਂਦੇ ਹਨ।
ਹਿੰਦੂ ਤੁਰਕ ਤਪੀ ਬ੍ਰਹਮਚਾਰੀ।
ਜਿੰਨੇ ਬੜੇ ਬੜੇ ਹਿੰਦੂ ਤੁਰਕ, ਬੜੇ ਵੱਡੇ ਤਪੀ ਤੇ ਬ੍ਰਹਮਚਾਰੀ ਜਿਹੜੇ ਆਪਣੇ ਆਪ ਨੂੰ ਅਖਵਾਉਂਦੇ ਹਨ,
ਧਰੈ ਨਾ ਧੀਰਜ ਦੇਖਤ ਨਾਰੀ।
ਇਹਨਾਂ ਸੁੰਦਰ ਇਸਤਰੀਆਂ ਨੂੰ ਦੇਖ ਕਰਕੇ ਧੀਰਜ ਨਹੀਂ ਧਰਦੇ, ਧੀਰਜ ਤੋਂ ਡੋਲ ਜਾਂਦੇ ਹਨ।
ਕਹੈ ਭੂਪ ਸੋ ਕੋਇ ਨ ਪੂਰਾ।
ਤੇ ਉਹ ਇਸਤਰੀਆਂ ਜਦੋਂ ਇਹਨਾਂ ਨੂੰ ਦੇਖਦੀਆਂ ਤੇ ਦੇਖ ਕਰਕੇ ਫਿਰ ਰਾਜੇ ਨੂੰ ਆ ਕਰਕੇ ਕਹਿੰਦੀਆਂ ਕਿ ਰਾਜਨ, ਕੋਈ ਵੀ ਸਾਨੂੰ ਪੂਰਨ ਸਾਧੂ ਨਹੀਂ ਮਿਲਿਆ, ਪੂਰਨ ਫਕੀਰ ਨਹੀਂ ਮਿਲਿਆ ਹੈ।
ਕਿਓ ਕਾਮ ਜਤ ਸਤ ਉਰ ਊਰਾ।
ਸਾਰਿਆਂ ਦੇ ਉੱਪਰ ਕਾਮ ਦੇਵਤਾ ਨੇ ਵਾਸ ਕੀਤਾ ਹੋਇਆ, ਸਾਰੇ ਕਾਮ ਦੇ ਅਧੀਨ ਹਨ।
ਸਾਰੇ ਹੀ ਜਤ ਸਤ ਤੋਂ ਖਾਲੀ ਹਨ, ਇਹਨਾਂ ਦੇ ਹਿਰਦੇ ਗਿਆਨ ਤੋਂ ਖਾਲੀ ਹਨ। ਕੋਈ ਵੀ ਇਸ ਕਲਯੁਗ ਦੇ ਵਿੱਚ ਪੂਰਨ ਨਹੀਂ ਸਾਨੂੰ ਮਿਲਿਆ ਹੈ।
ਸੁਨ ਨਿਰਪ ਕੇ ਵਿਚਾਰ ਮਨ ਮਾਹੀ।
ਇਸ ਤਰ੍ਹਾਂ ਸੁਣ ਕਰਕੇ ਫਿਰ ਜਦੋਂ ਰਾਜੇ ਨੇ ਇਸ ਤਰ੍ਹਾਂ ਸੁਣਿਆ ਕਿ ਕੋਈ ਵੀ ਕਲਯੁਗ ਦੇ ਵਿੱਚ ਪੂਰਨ ਨਹੀਂ ਸਾਨੂੰ ਮਿਲਿਆ, ਜਿਹੜਾ ਵੀ ਫਕੀਰ ਆਉਂਦਾ ਵਿਭਚਾਰ ਵੱਲ ਚਲਾ ਜਾਂਦਾ, ਕਿਸੇ ਦਾ ਮਨ ਵੀ ਗਿਆਨ ਦੇ ਸਹਿਤ ਨਹੀਂ ਹੈ, ਸਾਰਿਆਂ ਦੇ ਮਨ ਡੋਲੇ ਹੋਏ ਨੇ, ਕਿਸੇ ਦੇ ਮਨ ਦੇ ਵਿੱਚ ਧੀਰਜ ਨਹੀਂ ਹੈ। ਜਦੋਂ ਇਸ ਤਰ੍ਹਾਂ ਦੇ ਬਚਨ ਰਾਜੇ ਨੇ ਸੁਣੇ ਹਨ ਤੇ ਸੁਣ ਕਰਕੇ ਫਿਰ ਇਸ ਤਰ੍ਹਾਂ ਵਿਚਾਰ ਕੀਤੀ ਹੈ
ਪ੍ਰਬਲ ਕਲੀ ਪੂਰਾ ਕੋ ਨਾਹੀ।
ਕਿ ਇਹ ਕਲਯੁਗ ਦਾ ਸਮਾਂ ਬੜਾ ਪ੍ਰਬਲ ਹੈ, ਇਸ ਕਲਯੁਗ ਦੇ ਸਮੇਂ ਦੇ ਅੰਦਰ ਕੋਈ ਵੀ ਪੂਰਾ ਨਹੀਂ ਹੈ।
ਇਕ ਸ੍ਰੀ ਨਾਨਕ ਗੁਰੂ ਬਹੀਨਾ।
ਇੱਕ ਸ੍ਰੀ ਸਤਿਗੁਰੂ ਸ਼੍ਰੋਮਣੀ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਸਾਹਿਬ ਜੀਆਂ ਤੋਂ ਬਿਨਾਂ
ਪੰਚ ਦੁਸ਼ਟ ਕੈ ਸਰਬ ਅਧੀਨਾ।
ਇਹ ਸਾਰੇ ਹੀ ਜੀਵ ਪੰਚ ਦੁਸ਼ਟ ਕੈ, ਪੰਜ ਜਿਹੜੇ ਕਾਮ, ਕ੍ਰੋਧ, ਲੋਭ, ਮੋਹ ਤੇ ਹੰਕਾਰ ਹਨ, ਇਹਨਾਂ ਪੰਜਾਂ ਵਿਕਾਰਾਂ ਦੇ ਸਾਰੇ ਹੀ ਅਧੀਨ ਹੋ ਰਹੇ। ਕੋਈ ਕਾਮ ਦੇ ਅਧੀਨ ਹੈ, ਕੋਈ ਕ੍ਰੋਧ ਦੇ ਅਧੀਨ ਹੈ, ਕੋਈ ਮੋਹ ਦੇ ਅਧੀਨ ਹੈ। ਭਾਵ ਕਿ ਇਹਨਾਂ ਸਾਰੇ ਸੰਸਾਰ ਦੇ ਜਿਹੜੇ ਜੀਵ ਨੇ ਪੰਜਾਂ ਦੇ, ਪੰਜਾਂ ਵਿਕਾਰਾਂ ਦੇ, ਪੰਜਾਂ ਦੋਖਾਂ ਦੇ ਅਧੀਨ ਹੋ ਰਹੇ ਹਨ, ਵਸ ਦੇ ਵਿੱਚ ਹੋ ਰਹੇ ਹਨ।
ਅਸ ਕਹੈ ਚਿਤਵ ਰੂਪ ਕਿਰਪਾਲਾ।
ਤੇ ਇਸ ਤਰ੍ਹਾਂ ਕਹਿ ਕਰਕੇ ਸਤਿਗੁਰੂ ਗਰੀਬ ਨਵਾਜ਼ ਜੀਆਂ ਦੇ ਸਰੂਪ ਨੂੰ ਰਾਜੇ ਸ਼ਿਵਨਾਭ ਨੇ ਯਾਦ ਕੀਤਾ ਹੈ।
ਲੇਤ ਸਵਾਸ ਜੋ ਸੀਸ ਬਿਸਾਲਾ।
ਤੇ ਸਤਿਗੁਰੂ ਗਰੀਬ ਨਵਾਜ਼ ਨੂੰ ਯਾਦ ਕਰਦਾ ਹੋਇਆ ਜੋ ਰਾਜਾ ਸ਼ਿਵਨਾਭ ਹੈ, ਠੰਡੇ ਹੌਕੇ ਲੈ ਰਿਹਾ ਹੈ, ਠੰਡੇ ਸਵਾਸ ਲੈ ਰਿਹਾ ਹੈ।
ਪਿਰੀ ਪਰ ਰਹੀ ਮੁਖ ਪਰ ਜਾ ਕੇ।
ਇਸ ਉਸ ਦੇ ਮੁਖ ਦੇ ਉੱਪਰ ਵੀ ਪੀਲਾਪਣ ਪੈ ਰਿਹਾ, ਮੁਖ ਦੀ ਜਿਹੜੀ ਪ੍ਰਭਾ ਹੈ ਉਹ ਫਿੱਕੀ ਪੈ ਰਹੀ, ਪੀਲੀ ਪੈ ਰਹੀ ਹੈ।
ਮੋਚਤ ਜਲ ਦਰਵੈ ਲੋਚਨ ਤਾਕੇ।
ਦੋਨਾਂ ਨੇਤਰਾਂ ਦੇ ਵਿੱਚੋਂ ਜਿਸ ਦੇ ਹੰਝੂ ਵਹਿ ਰਹੇ ਨੇ, ਜਲ ਵਹਿ ਰਿਹਾ ਹੈ, ਇਤਨਾ ਪ੍ਰੇਮ ਦੇ ਅਧੀਨ ਹੋ ਰਿਹਾ ਹੈ।
ਅਸ ਜਬ ਖੈਂਚ ਪ੍ਰੇਮ ਨੈ ਕੀਨੀ।
ਜਦੋਂ ਰਾਜੇ ਰਾਜੇ ਸ਼ਿਵਨਾਭ ਦੀ ਇਸ ਤਰ੍ਹਾਂ ਦੇ ਪ੍ਰੇਮ ਨੇ ਖਿੱਚ ਕੀਤੀ ਹੈ, ਪ੍ਰੇਮ ਨੇ ਜਦੋਂ ਇਸ ਤਰ੍ਹਾਂ ਦੀ ਸਤਿਗੁਰੂ ਗਰੀਬ ਨਵਾਜ਼ ਜੀਆਂ ਦੇ ਦਰਸ਼ਨਾਂ ਦੀ ਖਿੱਚ ਪਾਈ ਹੈ,
ਕਿਰਪਾ ਨਿਧਾਨ ਸਰਬਗਤ ਚੀਨੀ।
ਤੇ ਕਿਰਪਾ ਦੇ ਖਜ਼ਾਨੇ ਮੁਕਤੀ ਦੇ ਦਾਤੇ ਸਤਿਗੁਰੂ ਗਰੀਬ ਨਵਾਜ਼ ਧੰਨ ਗੁਰੂ ਨਾਨਕ ਸਾਹਿਬ ਮਹਾਰਾਜ ਜੀਆਂ ਨੇ ਸਾਰਾ ਕੁਝ ਆਪਣੇ ਹਿਰਦੇ ਵਿੱਚ ਜਾਣ ਲਿਆ। ਸਾਰੀ ਹਾਲਤ ਰਾਜੇ ਸ਼ਿਵਨਾਭ ਦੀ ਆਪਣੇ ਹਿਰਦੇ ਵਿੱਚ ਜਾਣ ਲਈ ਹੈ।
ਚਿਤਵਿਓ ਤਹ ਕੋ ਕਰਨ ਨਿਹਾਲਾ।
ਤੇ ਸਤਿਗੁਰੂ ਜੀ ਨੇ ਉਸ ਨੂੰ ਨਿਹਾਲ ਕਰਨ ਵਾਸਤੇ ਆਪਣੇ ਮਨ ਦੇ ਵਿੱਚ ਚਿਤਵਿਆ ਹੈ।
ਕੀਨ ਜਾਸ ਕੋ ਪ੍ਰੇਮ ਬਿਹਾਲਾ।
ਜਿਸ ਨੂੰ ਜਿਸ ਰਾਜੇ ਸ਼ਿਵਨਾਭ ਨੂੰ ਪ੍ਰੇਮ ਨੇ ਬੇਹਾਲ ਕੀਤਾ ਹੋਇਆ, ਪ੍ਰੇਮ ਕਰਕੇ ਜਿਸ ਦਾ ਕੋਈ ਹਾਲ ਨਹੀਂ ਹੈ, ਉਸ ਨੂੰ ਨਿਹਾਲ ਕਰਨ ਵਾਸਤੇ ਸਤਿਗੁਰੂ ਜੀ ਨੇ ਚਿਤਵਿਆ ਹੈ।
ਤਹਾਂ ਚਲਨ ਕੀ ਮਨਸਾ ਧਾਰੀ।
ਫਿਰ ਸਤਿਗੁਰੂ ਗਰੀਬ ਨਵਾਜ਼ ਜੀਆਂ ਨੇ ਉੱਥੇ ਜਾਣ ਦੀ ਹਿਰਦੇ ਵਿੱਚ ਇੱਛਾ ਧਾਰਨ ਕੀਤੀ ਹੈ।
ਸਹਿ ਨਾ ਸਕਤ ਬ੍ਰਿਹੋ ਭਗਤ ਜੋ ਭਾਰੀ।
ਜਿਹੜੇ ਕਿ ਸਤਿਗੁਰੂ ਗਰੀਬ ਨਵਾਜ ਆਪਣੇ ਭਗਤਾਂ ਦੇ ਭਾਰੀ ਵਿਛੋੜੇ ਨੂੰ ਸਹਿ ਨਹੀਂ ਸਕਦੇ, ਸਹਾਰ ਨਹੀਂ ਸਕਦੇ, ਆਪਣੇ ਭਗਤਾਂ ਤੇ ਕੋਈ ਦੁੱਖ ਸਹਾਰ ਨਹੀਂ ਸਕਦੇ ਹਨ। ਐਸੇ ਗੁਰੂ ਨਾਨਕ ਸਾਹਿਬ ਨੇ ਉੱਥੋਂ ਸੰਗਲਾਦੀਪ ਜਾਣ ਵਾਸਤੇ ਤਿਆਰੀ ਕੀਤੀ ਹੈ, ਇੱਛਾ ਪ੍ਰਗਟ ਕੀਤੀ ਹੈ।
ਪ੍ਰੇਮ ਡੋਰ ਕਰ ਬਦੇ ਗੁਸਾਈ।
ਸਤਿਗੁਰੂ ਗਰੀਬ ਨਵਾਜ ਪ੍ਰੇਮ ਦੀ ਡੋਰ ਦੇ ਨਾਲ ਬੰਨੇ ਹੋਏ ਹਨ, ਪ੍ਰੇਮ ਰੂਪੀ ਧਾਗੇ ਦੇ ਨਾਲ ਬੰਨੇ ਹੋਏ ਹਨ।
ਖੈਚੈ ਮਿਲਨ ਚਹਿਤ ਨਿਰਪਤਾਈ।
ਖੈਂਚੈ ਮਿਲਨ ਚਹਿਤ ਨਿਪਤਾਈ, ਜਿਹੜੀ ਰਾਜੇ ਦੀ ਮਿਲਣ ਦੀ ਇੱਛਾ ਹੈ ਉਹ ਸਤਿਗੁਰੂ ਗਰੀਬ ਨਵਾਜ ਜੀਆਂ ਨੂੰ ਰਾਜੇ ਵੱਲ ਖਿੱਚ ਰਹੀ ਹੈ।
ਬੈਸੇ ਏਕ ਦਿਵਸ ਉਦਿਆਨਾ।
ਇੱਕ ਦਿਨ ਸਤਿਗੁਰੂ ਗਰੀਬ ਨਵਾਜ ਇਸੇ ਤਰ੍ਹਾਂ ਉਦਿਆਨ ਬਾਗ ਦੇ ਵਿੱਚ ਬੈਠੇ ਹੋਏ ਹਨ।
ਮੈਂ ਤਹੇ ਗਇਓ ਸੰਗ ਮਰਦਾਨਾ।
ਭਾਈ ਬਾਲਾ ਜੀ ਦੱਸ ਰਹੇ ਹਨ, ਕਹਿੰਦੇ ਸਤਿਗੁਰੂ ਜੀ ਮੈਂ ਤੇ ਭਾਈ ਮਰਦਾਨਾ ਜੀ ਦੋਵੇਂ ਹੀ ਸਤਿਗੁਰੂ ਗਰੀਬ ਨਵਾਜ ਜੀਆਂ ਦੇ ਕੋਲ ਬਾਗ ਦੇ ਵਿੱਚ ਚੱਲ ਕਰਕੇ ਗਏ
ਕਰ ਬੰਦਨ ਗੇ ਬੈਸ ਸਮੀਪਾ।
ਤੇ ਸਤਿਗੁਰੂ ਗਰੀਬ ਨਵਾਜ ਜੀਆਂ ਨੂੰ ਨਮਸਕਾਰ ਕਰਕੇ ਉੱਥੇ ਗੁਰੂ ਨਾਨਕ ਸਾਹਿਬ ਦੇ ਕੋਲ ਬੈਠ ਗਏ ਹਾਂ।
ਤਬ ਬੋਲੇ ਬੇਦੀ ਕੁਲ ਦੀਪਾ।
ਫਿਰ ਬੇਦੀਆਂ ਦੇ ਕੁਲ ਦੇ ਦੀਵਾ ਸਰੂਪ ਸਤਿਗੁਰੂ ਗਰੀਬ ਨਵਾਜ ਬੋਲੇ ਹਨ।
ਚਲੋ ਸੈਲ ਹਿਤ ਦੇਖਨ ਛੋਨੀ।
ਸਾਨੂੰ ਕਹਿਣ ਲੱਗੇ, ਕਹਿੰਦੇ ਭਾਈ ਬਾਲਾ ਜੀ, ਭਾਈ ਮਰਦਾਨਾ ਜੀ ਸੁਣੋ, ਚਲੋ ਹੁਣ ਧਰਤੀ ਦੇ ਦਰਸ਼ਨਾਂ ਦੀ ਤਾਂਘ ਰੱਖ ਕਰਕੇ ਧਰਤੀ ਧਰਤੀ ਦੇ ਦਰਸ਼ਨ ਕਰਨ ਵਾਸਤੇ ਇੱਧਰ ਉੱਧਰ ਘੁੰਮਣ ਵਾਸਤੇ ਚੱਲਣਾ ਕਰੀਏ।
ਰਚਨਾ ਕੀਨ ਅਨਿਕ ਜਗ ਜੋਨੀ।
ਜਿਨ੍ਹਾਂ ਨੇ ਅਨੇਕ ਸੰਸਾਰ ਦੇ ਜੂਨਾਂ ਦੀ, ਸੰਸਾਰ ਦੀ ਧਰਤੀ ਦੀ ਰਚਨਾ ਕੀਤੀ ਹੈ, ਸੇ ਧੰਨ ਗੁਰੂ ਨਾਨਕ ਸਾਹਿਬ ਮਹਾਰਾਜ।
ਕੀਤੇ ਥਾਨ ਨਰ ਅਨੰਤ ਸੁਭਾਉ।
ਸਤਿਗੁਰੂ ਗਰੀਬ ਨਵਾਜ ਜੀਆਂ ਨੇ ਜਿਹੜੇ ਅਨੇਕਾਂ ਪ੍ਰਕਾਰ ਦੇ, ਅਨੇਕਾਂ ਥਾਂ, ਅਨੇਕਾਂ ਸੁਭਾਵਾਂ ਦੇ ਬਣਾਏ ਹੋਏ ਹਨ।
ਰਾਖਸ ਰਾਹਿਨ ਥਾਨ ਹਹਿਕਾਊ।
ਕਈਆਂ ਥਾਵਾਂ ਤੇ ਰਾਖਸ਼ ਰਹਿੰਦੇ ਹਨ, ਕਈਆਂ ਥਾਵਾਂ ਤੇ ਰਾਖਸ਼ਾਂ ਦੀ ਧਰਤੀ ਹੈ।
ਕਿਤ ਧਰਮੀ ਕਿਤ ਅਗੀ ਬਸੰਤੇ।
ਕਿਤੇ ਧਰਮੀ ਵਸਦੇ ਹਨ ਇਸ ਧਰਤੀ ਤੇ, ਕਿਤੇ ਪਾਪੀ ਰਹਿੰਦੇ ਹਨ, ਕਿਤੇ ਪਾਪ ਕਰਨ ਵਾਲੇ ਜਿਹੜੇ ਪਾਪੀ ਜੀਵ ਨੇ ਉਹਨਾਂ ਦੀ ਧਰਤੀ ਹੈ।
ਕਾਹੂ ਦੋਖੀ ਕਹਿ ਸੁਖ ਰਹੰਤੇ।
ਕਿਤੇ ਦੁਖੀ ਰਹਿੰਦੇ ਨੇ, ਕਿਤੇ ਸੁਖੀ ਰਹਿਣਾ ਕਰਦੇ ਹਨ। ਇਸ ਤਰ੍ਹਾਂ ਦੀ ਅਨੇਕਾਂ ਪ੍ਰਕਾਰ ਦੀ, ਅਨੇਕਾਂ ਸੁਭਾਵਾਂ ਵਾਲੀ ਸਤਿਗੁਰੂ ਗਰੀਬ ਨਵਾਜ ਜੀਆਂ ਨੇ, ਪਰਮੇਸ਼ਵਰ ਨੇ ਜਿਹੜੀ ਧਰਤੀ ਬਣਾਈ ਹੈ।
ਨਿਗਮ ਆਗਮ ਕਿਤ ਕਥਤ ਪੁਰਾਨਾ।
ਕਿਤੇ ਨਿਗਮਾਗਮ ਵੇਦਾਂ ਸ਼ਾਸਤਰਾਂ ਦੀ, ਪੁਰਾਣਾਂ ਦੀ ਕਥਾ ਹੁੰਦੀ ਹੈ, ਕਿਤੇ ਪੁਰਾਣਾਂ ਨੂੰ ਕਥਾ ਕਥਿਆ ਜਾਂਦਾ ਹੈ, ਕਿਹਾ ਜਾਂਦਾ ਹੈ, ਉਚਾਰਿਆ ਜਾਂਦਾ ਹੈ।
ਕਾਹੂ ਤੁਰਕ ਹਹਿ ਪੜਤ ਕੁਰਾਨਾ।
ਤੇ ਕਿਤੇ ਜਿਹੜੇ ਤੁਰਕ ਨੇ, ਮੁਸਲਮਾਨ ਹਨ, ਕੁਰਾਨ ਪੜ੍ਹਨਾ ਕਰਦੇ ਹਨ।
ਦੇਸ਼ ਵਿਦੇਸ਼ਨ ਕੀ ਬਹੁ ਭਾਖਾ।
ਤੇ ਫਿਰ ਦੇਸ਼ਾਂ ਵਿਦੇਸ਼ਾਂ ਦੇ ਬਹੁਤ ਤਰ੍ਹਾਂ ਦੀ, ਅਨੇਕਾਂ ਪ੍ਰਕਾਰ ਦੀ, ਅਨੇਕਾਂ ਦੇਸ਼ਾਂ ਦੀ ਵੱਖੋ ਵੱਖਰੀ ਬੋਲੀ ਹੈ, ਭਾਸ਼ਾ ਹੈ।
ਚਲੋ ਬਿਲੋਵਨ ਕੀ ਅਭਿਲਾਖਾ।
ਤੇ ਇਹਨਾਂ ਸਤਿਗੁਰੂ ਗਰੀਬ ਨਵਾਜ ਜੀ, ਜਿਨ੍ਹਾਂ ਨੇ ਇਸ ਤਰ੍ਹਾਂ ਦੀ ਧਰਤੀ ਨੂੰ ਅਨੇਕਾਂ ਪ੍ਰਕਾਰ ਦੇ ਸੁਭਾਵਾਂ ਵਾਲੀ, ਅਨੇਕਾਂ ਪ੍ਰਕਾਰ ਦੀ ਭਾਸ਼ਾਵਾਂ ਵਾਲੀ, ਵੱਖੋ ਵੱਖ ਪ੍ਰਕਾਰ ਦੀ ਜਿਹੜੀ ਵੱਖੋ ਵੱਖ ਥਾਵਾਂ ਤੇ ਧਰਤੀ ਬਣਾਈ ਹੋਈ ਹੈ। ਸਤਿਗੁਰੂ ਗਰੀਬ ਨਵਾਜ ਜੀ ਕਹਿਣ ਲੱਗੇ, ਚਲੋ ਸਾਨੂੰ ਧਰਤੀ ਨੂੰ ਦੇਖਣ ਦੀ ਇੱਛਾ ਹੈ, ਧਰਤੀ ਦਾ ਰਟਨ ਕਰਨਾ ਕਰੀਏ। ਭਾਈ ਪਾਲੇ ਤੇ ਭਾਈ ਮਰਦਾਨੇ ਨੂੰ ਸਤਿਗੁਰੂ ਜੀ ਇਸ ਤਰ੍ਹਾਂ ਕਹਿਣ ਲੱਗੇ ਹਨ।
ਸੁਨ ਕਰ ਬਚਨ ਕਹਿਤ ਮਰਦਾਨਾ।
ਇਸ ਤਰ੍ਹਾਂ ਸੁਣ ਕਰਕੇ ਭਾਈ ਮਰਦਾਨਾ ਜੀ ਸਤਿਗੁਰੂ ਜੀ ਨੂੰ ਬਚਨ ਕਹਿਣ ਲੱਗੇ ਹਨ।
ਪ੍ਰਭੂ ਸਮਰੱਥ ਸਕਲ ਗੁਰ ਖਾਨਾ।
ਕਹਿਣ ਲੱਗੇ, ਹੇ ਪ੍ਰਭੂ, ਹੇ ਅਕਾਲ ਪੁਰਖ ਦੇ ਸਰੂਪ ਸਤਿਗੁਰੂ ਜੀ, ਤੁਸੀਂ ਸਮਰੱਥ ਹੋ, ਸਕਲ ਗੁਣ ਖਾਨਾ, ਸਾਰਿਆਂ ਗੁਣਾਂ ਦੀ ਤੁਸੀਂ ਖਾਨ ਹੋ।
ਜਹ ਇੱਛਾ ਤੁਮ ਚਲੋ ਅਗਾਰੀ।
ਜਿੱਥੇ ਆਪ ਜੀਆਂ ਦੀ ਇੱਛਾ ਹੈ ਤੁਸੀਂ ਸਾਡੇ ਅੱਗੇ ਅੱਗੇ ਚੱਲਣਾ ਕਰੋ।
ਹੋ ਰਾਵਨ ਕੀ ਸਦਾ ਪਿਛਾਰੀ।
ਅਸੀਂ ਆਪ ਜੀਆਂ ਦੇ ਸਦਾ ਹੀ ਪਿੱਛੇ ਪਿੱਛੇ ਆਪ ਜੀਆਂ ਦੇ ਮਗਰ ਮਗਰ ਰਹਿਣਾ ਕਰਾਂਗੇ, ਆਪ ਜੀਆਂ ਦੇ ਨਾਲ ਰਹਿਣਾ ਕਰਾਂਗੇ। ਆਪ ਜੀਆਂ ਦੀ ਜਿੱਧਰ ਵੀ ਇੱਛਾ ਹੈ ਆਪ ਦੀ ਚੱਲਣਾ ਕਰੋ।
ਤੁਮ ਸਭ ਪ੍ਰਭ ਕੀ ਸਰਨਹਿ ਛੋਰੀ।
ਕਹਿਣ ਲੱਗੇ, ਹੇ ਸਤਿਗੁਰੂ ਜੀ, ਤੁਹਾਡੇ ਵਰਗੇ ਪ੍ਰਭੂ ਦੀ, ਪਰਮਾਤਮਾ ਦੀ ਸ਼ਰਨ ਨੂੰ ਛੱਡ ਕਰਕੇ
ਕਾ ਕੋ ਗਹੋ ਅਲੰਬ ਬਹੋਰੀ।
ਤੇ ਅਸੀਂ ਦੱਸੋ ਹੋਰ ਕਿਹਦਾ ਆਸਰਾ ਤੱਕੀਏ? ਹੇ ਸਤਿਗੁਰੂ ਜੀ, ਤੁਹਾਡੀ ਸ਼ਰਨ ਛੱਡ ਕਰਕੇ ਹੋਰ ਦੱਸੋ ਕਿਹਦੀ ਸ਼ਰਨ ਲੈਣਾ ਕਰੀਏ? ਅਸੀਂ ਤੇ ਆਪ ਜੀਆਂ ਦੀ ਸ਼ਰਨ ਦੇ ਵਿੱਚ ਹਾਂ, ਜਿੱਧਰ ਨੂੰ ਆਪ ਜੀ ਚੱਲਣਾ ਕਰੋਗੇ ਆਪ ਜੀਆਂ ਦੇ ਮਗਰ ਮਗਰ, ਆਪ ਜੀਆਂ ਦੇ ਨਾਲ ਨਾਲ ਅਸੀਂ ਆਪ ਜੀਆਂ ਦੇ ਨਾਲ ਵਿਚਰਾਂਗੇ।
ਸੁਨਹੁ ਗੁਰੂ ਅੰਗਦ ਗਤ ਦਾਨੀ।
ਭਾਈ ਬਾਲਾ ਜੀ ਕਹਿ ਰਹੇ ਹਨ ਕਿ ਸਤਿਗੁਰੂ ਸ੍ਰੀ ਗੁਰੂ ਅੰਗਦ ਦੇਵ ਜੀ ਮੁਕਤੀ ਦੇ ਦਾਤੇ ਸਤਿਗੁਰੂ ਜੀ, ਆਪ ਦੀ ਸੁਣਨਾ ਕਰੋ।
ਬੰਦ ਪਾਨ ਮੁਨ ਮੈਂ ਕਹਿ ਬਾਨੀ।
ਤੇ ਫੇਰ ਕਹਿਣ ਲੱਗੇ ਸਤਿਗੁਰੂ ਜੀ ਦੋਵੇਂ ਹੱਥ ਜੋੜ ਕਰਕੇ ਤੇ ਮੈਂ ਸਤਿਗੁਰੂ ਜੀ ਨੂੰ ਬੇਨਤੀ ਕੀਤੀ ਹੈ।
ਕੀਨ ਦਿਆਲ ਰਾਖ ਨਿਜ ਸਾਥਾ।
ਕਹਿਣ ਲੱਗੇ, ਹੇ ਸਤਿਗੁਰੂ ਜੀ, ਦੀਨ ਦਿਆਲ ਰਾਖ ਨਿਜ ਸਾਥਾ, ਹੇ ਦੀਨਾਂ ਤੇ ਦਇਆ ਕਰਨ ਵਾਲੇ ਸਤਿਗੁਰੂ ਗਰੀਬ ਨਵਾਜ, ਸਾਨੂੰ ਆਪਣੇ ਨਾਲ ਰੱਖਣਾ ਕਰੋ, ਸਾਨੂੰ ਆਪਣੇ ਸਾਥੀ ਬਣਾ ਕਰਕੇ ਰੱਖਣਾ ਕਰੋ।
ਤੁਮ ਸਮ ਦੇਖੋ ਔਰ ਨ ਨਾਥਾ।
ਆਪ ਜੀਆਂ ਦੇ ਵਰਗਾ ਅਸੀਂ ਹੋਰ ਕੋਈ ਨਾਥ ਮਾਲਕ ਨਹੀਂ ਦੇਖਿਆ। ਅਸੀਂ ਆਪ ਜੀਆਂ ਨੂੰ ਹੀ ਆਪਣਾ ਮਾਲਕ ਜਾਣਦੇ ਹਾਂ ਤੇ ਕਿਸੇ ਹੋਰ ਨੂੰ ਨਹੀਂ ਜਾਣਦੇ ਹਾਂ।
ਸੁਨ ਕੈ ਬਚਨ ਪ੍ਰਸੀਦ ਬਿਸਾਲਾ।
ਇਸ ਤਰ੍ਹਾਂ ਸੁਣ ਕਰਕੇ ਸਤਿਗੁਰੂ ਗਰੀਬ ਨਵਾਜ ਬੜੇ ਪ੍ਰਸੰਨ ਹੋਏ ਹਨ।
ਭਈ ਪਰਦੋਖ ਉਠੇ ਤਹਿ ਕਾਲਾ।
ਤੇ ਸ਼ਾਮ ਦਾ ਸਮਾਂ ਹੋਇਆ, ਸਤਿਗੁਰੂ ਗਰੀਬ ਨਵਾਜ ਉੱਠੇ ਹਨ।
ਆਏ ਨਗਰ ਵਿਖੈ ਨਿਜ ਸਦਨਾ।
ਅਸੀਂ ਤਿੰਨੋਂ ਆਪਣੇ ਆਪਣੇ ਘਰ ਦੇ ਵਿੱਚ, ਨਗਰ ਦੇ ਵਿੱਚ ਆਉਣਾ ਕੀਤਾ ਹੈ।
ਪਰਫੁੱਲਤ ਅਰਬਿੰਦ ਸੋ ਬਦਨਾ।
ਸਤਿਗੁਰੂ ਗਰੀਬ ਨਵਾਜ਼ ਜੀਆਂ ਦਾ ਜਿਹੜਾ ਚਿਹਰਾ ਹੈ ਪ੍ਰਫੁੱਲਤ ਕਮਲ ਦੇ ਸਮਾਨ ਖਿੜਿਆ ਹੋਇਆ ਹੈ।
ਸਵਈਆ ਬੈਨ ਕਹੇ ਨਿਜ ਧਾਮ ਵਿਖੈ, ਅਬ ਨਾਨਕ ਜੀ ਕਲਤੇ ਕੇ ਤਿਆਰਾ।
ਤੇ ਸਤਿਗੁਰੂ ਜੀ ਦੇ ਘਰ ਆਉਣ ਤੋਂ ਬਾਅਦ ਅਸੀਂ ਵੀ ਆਪਣੇ ਘਰ ਦੇ ਵਿੱਚ ਪਹੁੰਚੇ ਤੇ ਭਾਈ ਬਾਲਾ ਜੀ ਕਹਿਣ ਲੱਗੇ, ਅਸੀਂ ਆਪਣੇ ਆਪਣੇ ਘਰਾਂ ਦੇ ਵਿੱਚ ਦੱਸਿਆ ਕਿ ਹੁਣ ਸਤਿਗੁਰੂ ਸ੍ਰੀ ਗੁਰੂ ਨਾਨਕ ਦੇਵ ਜੀ ਕਿਸੇ ਪਾਸੇ ਜਾਣ ਵਾਸਤੇ ਤਿਆਰ ਹੋਏ ਹਨ, ਹੁਣ ਪਤਾ ਨਹੀਂ ਕਿੱਧਰ ਨੂੰ ਜਾਣਾ ਕਰਨਗੇ।
ਸੰਗ ਚਲੈ ਤਿਨ ਕੇ ਹਮ ਤਾ ਛਿਨ, ਪ੍ਰੀਤ ਵਿਸਾਲ ਦਿਆਲ ਉਦਾਰਾ।
ਕਹਿਣ ਲੱਗੇ ਸਤਿਗੁਰੂ ਜੀ ਦੀ ਸਾਡੇ ਵਿੱਚ ਬੜੀ ਪ੍ਰੀਤੀ ਹੈ, ਸਾਡੀ ਸਤਿਗੁਰੂ ਜੀਆਂ ਦੇ ਵਿੱਚ ਬੜੀ ਪ੍ਰੀਤ ਹੈ, ਇਸ ਕਰਕੇ ਅਸੀਂ ਵੀ ਉਹਨਾਂ ਦੇ ਨਾਲ ਚੱਲਣ ਵਾਸਤੇ ਤਿਆਰ ਹੋਏ ਹਾਂ।
ਸੰਗ ਚਲੈ ਤਿਨ ਕੇ ਹਮ ਤਾ ਛਿਨ, ਪ੍ਰੀਤ ਵਿਸਾਲ ਦਿਆਲ ਉਦਾਰਾ। ਯੋ ਸੁਧ ਭੀ ਜਬ ਗੁਰ ਸ੍ਰੀ ਆਲਮ, ਮਾਤ ਪਿਤਾ ਸੁਧ ਦੇਹ ਵਿਸਾਰਾ।
ਤੇ ਜਦੋਂ ਆਪਣੇ ਆਪਣੇ ਘਰਾਂ ਦੇ ਵਿੱਚ ਜਾ ਕਰਕੇ ਅਸੀਂ ਇਸ ਤਰ੍ਹਾਂ ਦੀ ਖਬਰ ਦੱਸੀ ਤੇ ਮਾਤਾ ਪਿਤਾ ਨੂੰ, ਸਤਿਗੁਰੂ ਜੀ ਦੇ ਮਾਤਾ ਪਿਤਾ ਨੂੰ ਵੀ ਪਤਾ ਲੱਗਿਆ ਹੈ, ਮਾਤਾ ਤ੍ਰਿਪਤਾ ਜੀ ਨੂੰ, ਪਿਤਾ ਬਾਬਾ ਕਲਿਆਣ ਚੰਦ ਜੀ ਨੂੰ ਜਦੋਂ ਇਸ ਤਰ੍ਹਾਂ ਪਤਾ ਲੱਗਿਆ ਤੇ ਸੁਧ ਦੇਹ ਵਿਸਾਰਾ, ਉਹਨਾਂ ਨੂੰ ਆਪਣੇ ਸਰੀਰ ਦੀ ਸੁਰਤ ਨਹੀਂ ਰਹੀ, ਸਰੀਰ ਦੀ ਸੁਰਤ ਭੁਲਾ ਦਿੱਤੀ ਹੈ।
ਚਿੰਤ ਬਦੀ ਉਰ ਅੰਤਰ ਭੂਰ, ਨਿਰੰਤਰ ਦੀਨ ਚਲਹਿ ਨਹਿ ਚਾਰਾ।
ਉਹਨਾਂ ਦੇ ਹਿਰਦੇ ਵਿੱਚ ਬੜੀ ਚਿੰਤਾ ਵੱਧ ਗਈ, ਹਿਰਦੇ ਦੇ ਵਿੱਚ ਬੜੀ ਚਿੰਤਾ ਵੱਧ ਗਈ, ਜਿਹੜੇ ਕਿ ਨਿਰੰਤਰ ਦੀਨ ਰਹਿੰਦੇ ਹਨ, ਨਿਰੰਤਰ ਹੀ ਹਰ ਵੇਲੇ ਦੀਨ ਹੋਏ ਰਹਿੰਦੇ ਹਨ। ਚੱਲਹਿ ਨਹੀਂ ਚਾਰਾ, ਉਹਨਾਂ ਦਾ ਕੋਈ ਚਾਰਾ ਨਹੀਂ ਚੱਲਦਾ, ਕੋਈ ਵਾਹ ਨਹੀਂ ਚੱਲਦਾ ਹੈ।
ਰਾਏ ਬੁਲਾਰ ਆਪਸ ਗਏ, ਤਹ ਜਾਵਤ ਹੀ ਭਈ ਰੋਦਨ ਕੀਨੋ।
ਤੇ ਉਹ ਦੋਨੇ ਉੱਠ ਕਰਕੇ ਉਸੇ ਸਮੇਂ ਰਾਜੇ ਰਾਏ ਬੁਲਾਰ ਦੇ ਪਾਸ ਗਏ। ਰਾਜੇ ਰਾਏ ਬੁਲਾਰ ਦੇ ਪਾਸ ਜਾ ਕਰਕੇ ਤੇ ਪੁਕਾਰ ਕੀਤੀ ਤੇ ਬੜਾ ਹੀ ਰੋਣਾ ਕੀਤਾ ਹੈ।
ਸ੍ਰੀ ਗੁਰ ਕੀ ਜਨਨੀ ਉਰ ਆਤੁਰ, ਤਾਤ ਗਇਓ ਮ੍ਰਿਤ ਭਾਤ ਸੋ ਦੀਨੋ।
ਸਤਿਗੁਰੂ ਗਰੀਬ ਨਵਾਜ਼ ਜੀਆਂ ਦੇ ਮਾਤਾ ਜੀ, ਮਾਤਾ ਤ੍ਰਿਪਤਾ ਜੀ ਹਿਰਦੇ ਵਿੱਚ ਬੜੇ ਦੁਖੀ ਹੋ ਰਹੇ ਨੇ। ਉਹਨਾਂ ਦੇ ਨਾਲ।